ਦੋ ਸਰ ਐਕਸੈਲਰ ਪੰਜਾਬ ਖੇਤੀਬਾੜੀ ਇੰਡਸਟਰੀ ਲੁਧਿਆਣਾ ਅੱਜ ਅਸੀਂ ਗੁਰਦਾਸਪੁਰ ਦੇ ਵਿੱਚ ਸਾਡਾ ਇੱਥੇ ਇੱਕ ਰਿਸਰਚ ਸਟੇਸ਼ਨ ਦਾ ਬਹੁਤ ਪੁਰਾਣਾ ਤੇ ਨਾਲ ਖੇਤੀਬਾੜੀ ਵਿਗਿਆਨ ਖੇਲ ਰਿਹਾ ਉੱਥੇ ਅਸੀਂ ਮੇਲਾ ਲਗਾਉਣ ਵਾਸਤੇ ਆਏ ਆ ਅਸੀਂ ਸੋਣੀ ਤੋਂ ਪਹਿਲਾਂ ਵੀ ਸੱਤ ਮੇਲੇ ਲਾਉਨੇ ਆ ਹਾੜੀ ਤੋਂ ਮੇਲਾ ਵੀ ਸੱਤ ਮੇਲੇ ਲਾਉਨੇ ਆ ਤੋਂ ਇਹ ਹੁਣ ਸੋਣੀ ਤੋਂ ਪਹਿਲਾਂ ਦੇ ਮੇਲੇ ਸ਼ੁਰੂ ਹੋ ਗਏ ਨੇ ਸਭ ਤੋਂ ਵੱਡਾ ਮੇਲਾ ਸਾਡਾ 21 ਤੇ 22 ਮਾਰਚ ਨੂੰ ਲੱਣੇ ਲੱਗਣਾ ਤੇ ਅੱਜ ਅਸੀਂ ਗੁਰਦਾਸਪੁਰ ਤੇ ਇੱਥੇ ਆਏ ਆ ਇਹਦਾ ਜਿਹੜਾ ਮੁੱਖ ਉਦੇਸ਼ ਹੈ ਉਹ ਇਹ ਹੈਗਾ ਕਿ ਅਸੀਂ ਜਿਹੜੀਆਂ ਹੁਣ ਨੰਮੀਆਂ ਕਿਸਮਾਂ ਲੈ ਕੇ ਆਏ ਆ ਸੋਨੀ ਦੀ ਫਸਲਾਂ ਵਾਸਤੇ ਉਹ ਸਾਰਿਆਂ ਬਾਰੇ ਜਾਣਕਾਰੀ ਦੇਵਾਂਗੇ ਸੌਤ ਸਾਡੇ ਲੱਗੀਆਂ ਹੋਈਆਂ ਨੇ ਝੋਨੇ ਵਿੱਚ ਕੀ ਹੈ ਤੇ ਬਾਹਨੇ ਮੂੰਗੀ ਹੈ ਗੰਨਾ ਹੈ ਜੋ ਵੀ ਹੈ ਇਹ ਜਾਣਕਾਰੀ ਦੇਵਾਂਗੇ ਜਿਹੜੀਆਂ ਸਾਡੀਆਂ ਫਸਲਾਂ ਹੁਣ ਲੱਗੀਆਂ ਹੋਈਆਂ ਨੇ ਹਾੜੀ ਦੀਆਂ ਕਣਕ ਤੇ ਚਨੇ ਨੇ ਗੰਨਾ ਵੀ ਖੜਿਆ ਉਨਾ ਬਾਰੇ ਵੀ ਸਾਡੇ ਪ੍ਰਦਰਸ਼ਨੀ ਪਰਾਟ ਲੱਗੇ ਹੋਏ ਨੇ ਕਿ ਉਹ ਕਿਹੜੀ ਕਣਕ ਦੀ ਕਿਸਮ ਦੀ ਸਾਰੀਆਂ ਲੱਗੀਆਂ ਨੇ ਜੋ ਸਾਡੇ ਪਰਵਾਨਿਤ ਨੇ ਤੇ ਸਰਵਰ ਆਪ ਆ ਕੇ ਦੇਖਦੇ ਨੇ ਕਿ ਕਿਹੜੀ ਕਣਕ ਜਿਹੜੀ ਹੈਗੀ ਉਹ ਲੰਬੀ ਹੈ ਕਿਹੜੀ ਉੱਚੀ ਹੈ ਕੋਈ ਦੀ ਨਹੀਂ ਹੈਗੀ ਕਿਹੜੀ ਪਹਿਲਾਂ ਪੱਕਦੀ ਹੈ ਬਾਅਦ ਵਿੱਚ ਪੱਕਦੀ ਹੈ ਅਗਲੇ ਸਰਵਰ ਉਹਦਾ ਬੀਜ ਬੰਗਦੇ ਨੇ ਸੋ ਅਸੀਂ ਇਹਦਾ ਜਿਹੜੀਆਂ ਹੁਣ ਸੋਣੀਆਂ ਦੇ ਫਸਲਾਂ ਆ ਰਹੀਆਂ ਨੇ ਅੱਗੇ ਉਹਦਾ ਬੀਜ ਵੀ ਲੈ ਕੇ ਇੱਥੇ ਆਏ ਹਾਂ ਸੋ ਫਾਰਮਰ ਨੂੰ ਅਸੀਂ ਬੀਜ ਭਜਾ ਕਰਾ ਰਹੇ ਹਾਂ ਤੇ ਸਾਰੀਆਂ ਫਸਲਾਂ ਦਾ ਤਕਰੀਬਨ ਜਿੱਦਾਂ ਅਸੀਂ ਇੱਕ ਅਸੀਂ ਝੋਨੇ ਦੀ ਜਿਵੇਂ ਕਿਸੇ ਐਸਪੀ ਦੇ ਰਹੇ ਹਾਂ ਉਹਦਾ ਨਾਮ ਹੈਗਾ PR132 ਪਹਿਲਾਂ ਸਾਡੀਆਂ PR126 ਤੇ PR130 ਬਹੁਤ ਪਛੀਆਂ ਵੈਰਾਈਟੀਆਂ ਨੇ ਤੇ ਹੁਣ ਅਸੀਂ PR132 ਲੈ ਕੇ ਆਏ ਹਾਂ ਜਿਹੜੀ ਇਹ 132 ਹੈ ਇਹਦਾ ਬਹੁਤ ਵੱਡਾ ਗੁਣ ਇਹ ਹੈ ਕਿ ਆਮ ਕਰਕੇ ਅਸੀਂ ਕਹਿੰਦੇ ਕਿ ਸਾਡੀ ਜਿਹੜੀ ਆਮਦਨ ਹੈ ਉਹ ਨਹੀਂ ਹੋ ਰਹੀ ਤੇ ਸਾਡਾ ਖਰਚੇ ਬਹੁਤ ਨੇ ਖਾਦਾ ਤੇ ਇਹ ਵੈਰਾਈਟੀ ਕਿੰਦਾ ਦੀ ਕੱਢੀ ਹੈ ਇਹਦੇ ਤੇ ਖਾਦ ਘੱਟ ਪਾਣੀ ਪੈਣੀ ਹੈ ਚੌਥਾ ਹਿੱਸਾ ਖਾਦ ਘੱਟ ਪੋਗੀ ਦੇ ਵਿੱਚ ਤੇ ਜੇ ਅਸੀਂ ਪੂਰੀ ਖਾਦ ਪਾਤੀ ਫਿਰ ਉਲਟਾ ਨਿਸ਼ਾਨ ਹੋ ਜਾਣਾ ਫਿਰ ਉਹ ਉਹਨੇ ਹੋਰ ਵੱਜ ਜਾਣਾ ਤੇ ਡਿੱਗ ਜਾਣਾ ਤੇ ਦੇਖ ਕੇ ਉਹ ਝਾੜ ਕੱਟੂਗਾ ਸੋ ਪੀਆ 132 ਨਵੀਂ ਵੈਰਾਈਟੀ ਹੈ ਅਸੀਂ 5-5 ਕਿਲੋ ਦੇ ਥੈਲਿਆ ਦੇਵਾਂਗੇ ਤੇ ਇਹਨੂੰ ਆਪਾਂ ਬੀਜ ਬਣਾ ਲਏ ਅਗਲੇ ਸਾਲ ਵਾਸਤੇ ਤਾਂ ਕਿ ਜਿਹੜੀ ਕਿਸਮ ਹੈ ਘੱਟ ਖਾਦ ਪਾ ਕੇ ਵੀ ਇਹ ਪੂਰਾ ਝਾੜ ਦੇਊਗੀ ਜਿਵੇਂ 132 ਉਸ ਤੋਂ ਜ਼ਿਆਦਾ ਹੀ ਦੇਊਗੀ ਤੇ ਝਾੜ ਕਿੰਨਾ ਦੇ ਰਹੀ ਹੈ ਇਹ ਤਕਰੀਬਨ ਜਿਹੜੀਆਂ ਹਨ ਇਹਨਾਂ ਦੇ ਐਵਰੇਜ ਝਾੜ ਤਾਂ ਦੇਖੋ 3 ਤੋਂ ਉੱਤੇ ਹੀ ਹੈਗਾ 3 ਕੰਟਰਪਾਰੇ ਕਰਦਾ ਸੱਚ ਤਾਂ ਹੁਣ ਹਲੇ ਗਰਮੀ ਪੈ ਰਹੀ ਹੈ ਜਿਹੜੀ ਕਣਕਾਂ ਲੱਗੀਆਂ ਪਈਆਂ ਜੇ ਇਸ ਗਰਮੀ ਦਾ ਇਹਨਾਂ ਨੂੰ ਕੀ ਨੁਕਸਾਨ ਹੈ ਹਲੇ ਨਹੀਂ ਕੋਈ ਉਸ ਤੇ ਨਹੀਂ ਹਲੇ ਪਹੁੰਚੇ ਹਾਂ ਕਣਕ ਨੂੰ ਨੁਕਸਾਨ ਉਦੋਂ ਹੁੰਦਾ ਹੈ ਜਦੋਂ ਤਕਰ 35 ਡਿਗਰੀ ਸੈਂਟੀਗ੍ਰੇਡ ਤੋਂ ਉੱਤੇ ਜਾਵੇ ਹਾਂ ਹਲੇ ਸਾਡਾ 27-28 ਤੇ ਚੱਲ ਰਿਹਾ ਹੈ ਕੀ ਅਜੇ ਪਾਣੀ ਲਗਾਉਂਦਾ ਹੈਗਾ ਕੋਈ ਅਜੇ ਕੋਈ ਕੁਝ ਨਹੀਂ ਹੈਗਾ ਕੋਈ ਫਿਕਰ ਕਰਨ ਵਾਲੀ ਗੱਲ ਨਹੀਂ ਨਾਰਮਲ ਚੱਲ ਰਿਹਾ ਹੈਗਾ ਤੇ ਰਾਤ ਦਾ ਟੈਂਪਰੇਚਰ ਜਿਹੜਾ ਹੈਗਾ ਉਹ ਥੋੜਾ ਹੁਣ ਬਦਲਣਾ ਸ਼ੁਰੂ ਹੋਇਆ ਹੈਗਾ ਤੇ ਉਹ ਜਦੋਂ ਅੱਗੇ 25 ਤੋਂ ਉੱਤੇ ਜਾਊਗਾ ਨਾ ਥੇ ਥੋੜਾ ਹੁੰਦਾ ਇਹਦੇ ਵਿੱਚ ਪਰ ਹਲੇ ਉੱਦਾਂ ਘਰਾਉਣ ਦੀ ਕੋਈ ਲੋੜ ਨਹੀਂ ਬਾਕੀ ਆਮ ਜੀਵਨ ਨੂੰ ਪਤਾ ਕਦੋਂ ਪਾਣੀ ਲਾਉਣਾ ਪਾਣੀ ਲਾਉਦੇ ਰਹਿਣਾ ਇਹਦਾ ਨਾਮ ਗੁਰਦੀਪ ਸਿੰਘ ਆ ਜੀ ਇਹ ਅਸੀਂ ਅੱਜ ਕਿਸਾਨ ਮੇਲਾ ਵੇਖਣ ਆਏ ਆ ਹਰ ਸਾਲ ਹੀ ਤਕਰੀਬਨ ਜਦੋਂ ਹੀ ਕਿਸਾਨ ਮੇਲੇ ਲੱਗਦੇ ਆ ਉਹਦੇ ਵਿੱਚ ਅਸੀਂ ਆਉਂਦੇ ਆ ਤੇ ਇਸ ਕਿਸਾਨ ਮੇਲੇ ਵਿੱਚ ਆ ਕੇ ਤੇ ਸਾਨੂੰ ਨਵੀਆਂ-ਨਵੀਆਂ ਤਕਨੀਕਾਂ ਦੀ ਜਾਣਕਾਰੀ ਮਿਲਦੀ ਆ ਕਿ ਕਿੱਦਾਂ ਅਸੀਂ ਫਸਲਾਂ ਕਾਉਣੀਆਂ ਨੇ ਕਿਹੜੇ ਢੰਗ ਨਾਲ ਕਾਉਣੀਆਂ ਕਿਹੜੀਆਂ ਖਾਦਾਂ ਪਾਉਣੀਆਂ ਕਿਹੜੀਆਂ ਦਵਾਈਆਂ ਪਾਉਣੀਆਂ ਨੇ ਤੇ ਹੋਰ ਵੀ ਨਵੇਂ-ਨਵੇਂ ਖੇਤੀ ਦੇ ਸੰਦ ਦਵਾਈਆਂ ਸਾਰਿਆਂ ਬਾਰੇ ਇੱਥੇ ਜਾਣਕਾਰੀ ਮਿਲਦੀ ਆ ਤੇ ਇਹਦੇ ਵਿੱਚ ਇਹਨਾਂ ਕਿਸਾਨ ਮੇਲਿਆਂ ਦੇ ਵਿੱਚ ਵੱਧ ਤੋਂ ਵੱਧ ਕਿਸਾਨਾਂ ਨੂੰ ਸਮੂਲੀਅਤ ਕਰਨੀ ਚਾਹੀਦੀ ਆ ਤੇ ਇੱਥੇ ਆਇਆ ਕੁਝ ਨਾ ਕੁਝ ਗਿਆਨ ਹਾਸਲ ਦਾਵਾ ਤੇ ਇਸ ਨਾਲ ਯੂਨੀਵਰਸਿਟੀਆਂ ਦੇ ਥਰੂ ਹੀ ਅੱਜ ਜਿਹੜੀ ਖੇਤੀ ਆ ਇੱਥੋਂ ਤੱਕ ਵੱਧ ਸਕੀ ਆ ਵੀ ਇਹਨਾਂ ਇੰਨੀ ਤਗੜੀ ਜੇ ਪੈਦਾਵਾਰ ਹੋ ਰਹੀ ਆ ਤੇ ਇਹਨਾਂ ਅੰਨ ਪੈਦਾ ਹੋ ਰਿਹਾ ਵਾ ਤੇ ਯੂਨੀਵਰਸਿਟੀ ਦੀ ਬਦੌਲਤੀ ਹੋ ਰਿਹਾ ਵਾ ਪੇ ਜੋ ਵਿਗਿਆਨੀਆਂ ਨੇ ਸਾਥ ਸਹਿਤ ਦਿੱਤੀ ਉਹਦੇ ਮੁਤਾਬਕ ਜਿਹੜੀ ਅਸੀਂ ਖੇਤੀ ਕੀਤੀ ਉਸ ਖੇਤੀ ਦੇ ਬੜੇ ਵਧੀਆ ਰਿਜ਼ਲਟ ਆਏ ਵਧੀਆ ਸਾਡੀਆਂ ਫਸਲਾਂ ਹੋਈਆਂ ਇਹਨਾਂ ਕੁਝ ਇਹ ਸ਼ਾਪਿੰਗ ਵੀ ਕੋਈ ਕਰਦੇ ਹੋ ਸੰਦ ਸੰਦ ਦੁਬਾਰਾ ਲੈਂਦੇ ਹੋ ਮੇਲੇ ਹਾਂ ਹਾਂਜੀ ਹਾਂਜੀ ਜਿਹੜੀ ਵੀ ਚੀਜ਼ ਸਾਨੂੰ ਲੋੜ ਪੈਂਦੀ ਆ ਇੱਥੇ ਫਿਰ ਅਸੀਂ ਜਦੋਂ ਦੇਖਦੇ ਆ ਤੇ ਫਿਰ ਜੇ ਜੇ ਸਾਡੇ ਪਸੰਦਾ ਆ ਜਾਂਦੇ ਆ ਤੇ ਖਰੀਦਦੇ ਆ ਬਹੁਤ ਕੁਝ ਖਰੀਦਿਆ ਜਾ ਰਿਹਾ ਵਾ ਇਹ ਸਭ ਸਟਾਲਾਂ ਤੇ ਕਿਸਾਨ ਜਿਹੜੇ ਖੜੇ ਆ ਇਹ ਵਕਵਾ ਦਵਾਈਆਂ ਖਾਦਾ ਕਿ ਵਖਵਾ ਕਿਸਾਨ ਦੇ ਸਭ ਕੁਝ ਦੇਖ ਰਿਹਾ ਫੀਡਾਂ ਦੀ ਜਾਣਕਾਰੀ ਮਿਲ ਰਹੀ ਆ ਵਖਵਾਕ ਨੰਗਰਾਂ ਨੂੰ ਪਾਉਣ ਵਾਲੀਆਂ ਫੀਡਾਂ ਦਵਾਈਆਂ ਉਹ ਫਿਰ ਜਿੰਨੀ ਕੁ ਲੋੜ ਹੁੰਦੀ ਆ ਇਹਨਾਂ ਕਿਸਾਨ ਮੇਲਿਆਂ ਦੇ ਵਿੱਚੋਂ ਅਸੀਂ ਖਰੀਦ ਕਰ ਲੈਂਦੇ ਆ ਜੀ ਸਤਨਾਮ ਸਿੰਘ ਆ ਸਾਡਾ ਨਾਮ ਆ ਜੀ ਤੇ ਕਨਸਲਤਾਨੀ ਤੋਂ ਹਰ ਵਾਰ ਆਈਦਾ ਕਦੀ ਨਹੀਂ ਵੀ ਟਾਈਮ ਲੱਗਦਾ ਪਰ ਇਹ ਜੋ ਮੇਲਾ ਹੈ ਬਹੁਤ ਵਧੀਆ ਇਹਦੇ ਵਿੱਚ ਕਾਫੀ ਮਤਲਬ ਖੇਤੀਬਾੜੀ ਬੜੀ ਬੜੀ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਹੋਰ ਨਵੀਆਂ ਨਵੇਂ ਤਕਨੀਕਾਂ ਜਿਹੜੀਆਂ ਨੇ ਇੱਥੇ ਜਿਹੜੀਆਂ ਦੱਸੀਆਂ ਜਾਂਦੀਆਂ ਨੇ ਜਿਹਦਾ ਜਿਵੇਂਦਾਰ ਤੇ ਹੋਰ ਵੀ ਬਹੁਤ ਫਾਇਦਾ ਲੈ ਰਹੇ ਨੇ ਇਹ ਤਾਂ ਪ੍ਰਾਲੀ ਨੂੰ ਲੈ ਕੇ ਕਾਫੀ ਗੱਲਾਂ ਮੁੱਦੇ ਜਿਹੜੇ ਉੱrtਿਆ ਕੋਈ ਨਵੀਂ ਤਕਨੀਕ ਟੀਕਾ ਸਰਕਾਰ ਨੇ ਨਵੀਆਂ ਤਕਨੀਕ ਇਹ ਹੈ ਜੀ ਜੋ ਮਸ਼ੀਨਰੀ ਆਈ ਆ ਮਤਲਬ ਪ੍ਰਾਲੀ ਇਕੱਠੀ ਕਰਨ ਵਾਸਤੇ ਪ੍ਰਾਲੀ ਇਕੱਠੀ ਕਰਨ ਵਾਸਤੇ ਤੇ ਹੋਰ ਵੀ ਇਸ ਤਕਨੀਕ ਨੂੰ ਵਧਾਉਣਾ ਚਾਹੀਦਾ ਵੱਤ ਵੱਤ ਤਾਂ ਜੋ ਵੱਤ ਵੱਤ ਜਿਹੜੀ ਆ ਪ੍ਰਾਲੀ ਸਮੇਂ ਨਾਲ ਇਕੱਠੀ ਹੋ ਸਕੇ ਕਿਉਂਕਿ ਅਕਾਤ ਸਾਡੇ ਇਲਾਕੇ ਵਿੱਚ ਮਸਿੰਦਰੀ ਘਟ ਆਈ ਸੀ ਰਾੜੀ ਇਕੱਠੀ ਕਰਨ ਵਾਲੀ ਤੇ ਕਣਕਾਂ ਲੇਟ ਹੋ ਗਈਆਂ ਸੀ ਤੇ ਸਰਕਾਰ ਦਾ ਕਿਦਾਂ ਦਾ ਓਪਰੇਲਾ ਲੱਗਾ ਓਪਰੇਲਾ ਵਧੀਆ ਹੈ ਜੀ ਗਾਂ ਅਸੀਂ ਕਰਨੇ ਵੀ ਹੋਰ ਵੀ ਕਰਨੇ ਤਾਂ ਜੋ ਇਹ ਜੋ ਪ੍ਰਾਲੀ ਸਾੜਨ ਤੋਂ ਮਤਲਬ ਹੀ ਕਿਸਾਨ ਬਸ ਕਰਨ ਕੀ ਜੇ ਮਕੋੜੇ ਵਾਸਤੇ ਨਹੀਂ ਇਹ ਜਿਆ ਖਰੀਦਦਾਰੀ ਕੀਤੀ ਹਾਂਜੀ ਉਹ ਖਰੀਦਦਾਰੀ ਵੀ ਕੀਤੀ ਨਹੀਂ ਖਰੀਦਦਾਰੀ ਕੋਈ ਨਹੀਂ ਕੀਤੀ ਜੀ ਅਸੀਂ ਛੋਟੇ ਜ਼ਮੀਂਦਾਰ ਹਾਂ ਤੇ ਬਸ 1 ਏਕੜ ਜ਼ਮੀਨ ਹੈ ਸਵਾ ਏਕੜ ਹਾਂ ਹੰਦੇ ਰਹਿੰਦੇ ਅਪਸਰ ਤੋਂ ਹੀ ਮੇਰੇ ਹਾਂ ਹੰਦੇ ਰਹਿੰਦੇ ਆ ਜੀ ਹੰਦੇ ਰਹਿੰਦੇ ਕਾਫੀ ਜਾਣਕਾਰੀ ਡਾਕਟਰ ਸਾਹਿਬ ਨੂੰ ਦਿੰਦੇ ਆ ਇੱਥੇ ਮਹਿਰਕਿੰਦਰ ਸਿੰਘ ਪਠਾਨਪੁਰ ਜ਼ਿਲ੍ਹੇ ਦਾ ਉੱਥੋਂ ਆਇਆ ਜਿਹੜੇ ਇੱਥੇ ਡੇਰੀ ਡਿਪਾਰਟਮੈਂਟ ਦਾ ਬੜਾ ਕੁਝ ਮਿਲਦੇ ਆ ਫਿਰ ਐਗਰੀਕਲਚਰ ਦੀ ਆ ਟਰੈਕਟਰ ਹੋਰ ਸਾਧ ਜਿਹੜੇ ਹੈਗੇ ਕਾਫੀ ਆ ਫਿਰ ਪਾਣੀ ਦੇ ਜਿਹੜੇ ਹੈਗੇ ਉਹ ਪਾਪਾ ਸਰੀ ਅੰਡਰਗਰਾਊਂਡ ਹੈਗੀਆਂ ਉਹ ਕਾਫੀ ਆ ਫਿਰ ਖਾਨ ਪੀਨ ਦਾ ਸਮਾਰਕ ਕਾਫੀ ਹੈ ਜੀ ਕਾਫੀ ਜਿਹੜੀ ਆ ਪਜਾਈ ਵਾਸਤੇ ਜਿਹੜੇ ਆ ਉਹ ਵੀ ਕਾਫੀ ਕਾਫੀ ਜੰਨੇ ਕਿੱਥੇ ਮਗਰ ਚੰਗਾ ਲੱਗਦਾ ਹਾਂ ਬਹੁਤ ਸੋਹਣਾ ਬੱਚਾ ਨਵੀਂ ਤਕਨੀਕ ਸਰਕਾਰ ਨੇ ਕੀ ਕੀ ਆ ਕਿਸਾਨਾਂ ਵਾਸਤੇ ਕੀ ਕੀ ਕਰ ਰਹੀ ਹੈ ਕੀ ਨਵੀਂ ਤਕਨੀਕ ਸਤ ਸੁੱਧ ਕਾਫੀ ਵਧੀਆ ਆ ਜਿੰਨਾ ਫਰਾਦੀ ਦਾ ਹੈਗਾ ਸੀ ਉਹਦਾ ਮਸਲਾ ਇਹਦਾ ਉਹਦੇ ਵਾਸਤੇ ਉਹਨਾਂ ਨੇ ਉਹ ਕੀਤੀਆਂ ਦੇ ਅੱਗੇ ਗੱਡਾ ਖੋਦਾ ਇਹੋ ਉਹਦੇ ਵਿੱਚੋਂ ਬਾਦੀਆਂ ਨੇ ਉਹਦੇ ਮਸ਼ੀਨ ਲਈ ਕਾਫੀ ਝੂਠ ਅ ਦਿੱਸਾ ਸੁਖਾਉਂਦੇ ਨੇ ਨਾਮ ਤੇ ਲਵਗ ਸਿੰਘ ਕਹਿੰਦੇ ਸਰੂਪ ਵਾਲੀ ਮੇਲਾ ਵੇਖਣ ਆਏ ਆ ਹਰ ਮੇਲੇ ਤੇ ਜਾਂਦਾ ਉੱਥੇ ਵੀ ਗਏ ਆ 10 ਤਰੀਕ ਨੂੰ ਨਾਗੀ ਨਾਗੀ ਹੁਣ ਇੱਥੇ ਆਏ ਆ ਅਜੇ ਹੋ ਸਕਿਆ ਤੇ ਲੁਧਿਆਣਾ ਵੀ ਵੇਖਣ ਜਾਵਾਂਗੇ ਕਿੱਦਾਂ ਦੇ ਲੱਗੇ ਆ ਮੇਲੇ ਬਹੁਤ ਵਧੀਆ ਸੰਦ ਵੀ ਚੰਗੇ ਆ ਰੇਟ ਰਾਟ ਪੁੱਛ ਕੇ ਆਏ ਆ ਲਵਾਂਗੇ ਜ਼ਰੂਰ ਕਿੱਦਾਂ ਦਾ ਪ੍ਰਾਲਾ ਸਰਕਾਰ ਦਾ ਬਹੁਤ ਵਧੀਆ ਪ੍ਰਾਲਾ ਗਾੜੀ